ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਵੀਡੀਓ, ਜਿਸ ਦੇ ਵਿੱਚ ਤੁਹਾਨੂੰ ਭਰਤੀ ਬਾਰੇ ਦੱਸਾਂਗੇ ਜੋ ਨਵੀਂ ਭਰਤੀ ਆਈ ਹੈ, ਠੀਕ ਆ। ਜੇਲ੍ਹ ਵਾਰਡਰ ਦੀ ਭਰਤੀ ਆ ਗਈ ਹੈ, ਮੈਟਰੋਨ ਜੇਲ੍ਹ ਵਾਰਡਰ, ਠੀਕ ਆ, ਇਹਨਾਂ ਦੀ ਭਰਤੀ ਆਈ ਆ। ਤੇ ਜਿਨ੍ਹਾਂ ਦਾ ਪਹਿਲਾਂ ਦੋ ਹਜ਼ਾਰ ਇੱਕੀ ਦੇ ਵਿੱਚ ਪੇਪਰ ਨਹੀਂ ਕਲੀਅਰ ਹੋਏ ਸੀ, ਉਹਨਾਂ ਲਈ ਤਾਂ ਸੁਨਹਿਰੀ ਮੌਕਾ, ਤੇ ਹੋਰ ਬੱਚੇ ਜਿਹੜੇ ਪਲੱਸ ਟੂ ਕਰਕੇ ਹਟੇ ਆ, ਉਹ ਵੀ ਐਲੀਜੀਬਲ ਹੋ ਗਏ, ਠੀਕ ਆ। ਪਲੱਸ ਟੂ ਬੇਸਡ ਭਰਤੀ ਆ, ਬਹੁਤ ਹੀ ਘੱਟ ਮੌਕਾ ਮਿਲਦਾ ਪਲੱਸ ਟੂ ਬੇਸਡ ਭਰਤੀ ਦਾ। ਜਿਵੇਂ ਕਾਂਸਟੇਬਲ ਦੀ ਭਰਤੀ ਆਈ ਸੀ, ਉਸ ਤੋਂ ਬਾਅਦ ਪਲੱਸ ਟੂ ਬੇਸਡ ਭਰਤੀ ਇਹੀ ਆ, ਠੀਕ ਆ। ਤੇ ਐਸਐਸ ਬੋਰਡ ਇਸ ਵਾਰੀ ਪੇਪਰ ਲਏਗਾ ਇਸ ਦਾ, ਠੀਕ ਆ। ਤੇ ਭਰਤੀ ਦਾ ਨੰਬਰ ਹੈਗਾ ਅੱਠ ਦੋ ਹਜ਼ਾਰ ਚੌਵੀ, ਦੋ ਹਜ਼ਾਰ ਚੌਵੀ ਦੀ ਅੱਠਵੀਂ ਭਰਤੀ, ਠੀਕ ਆ। ਸੱਤ ਭਰਤੀਆਂ ਦੇ ਹੋਰ ਐਡਵਰਟਾਈਜ਼ਮੈਂਟ ਪਹਿਲਾਂ ਨਿਕਲ ਚੁੱਕੀ ਆ ਤੇ ਇੱਕ ਸੌ ਉਣਾਸੀ ਪੋਸਟਾਂ ਇਸ ਦੇ ਵਿੱਚ। ਸਾਰਾ ਕੁਝ ਡਿਸਕਸ ਕਰਾਂਗੇ, ਵੀਡੀਓ ਥੋੜ੍ਹੀ ਲੰਬੀ ਹੋਏਗੀ, ਸਾਰੇ ਪੁਆਇੰਟ ਤੁਸੀਂ ਧਿਆਨ 'ਚ ਰੱਖਣੇ ਆ। ਇਹ 'ਚ ਕਿਹੜਾ ਟੈਸਟ ਹੋਣਾ, ਕਿਵੇਂ ਸਿਲੈਕਸ਼ਨ ਹੋਣੀ ਹੈ, ਸਾਰੀ ਡਿਸਕਸ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਇੱਕ ਅਠਾਨਵੇਂ ਅਠਾਸੀ ਚੌਹੱਤਰ ਛੱਤੀ ਉਣਾਨਵੇਂ ਨੰਬਰ ਦੇ ਉੱਤੇ ਜੁੜ ਜਾਓ। ਅਠਾਨਵੇਂ ਅਠਾਸੀ, ਸੌਰੀ, ਦੁਬਾਰਾ ਲਿਖ ਦਿੰਦਾ, ਅਠਾਨਵੇਂ ਅਠਾਸੀ ਚੌਹੱਤਰ ਛੱਤੀ ਉਣਾਨਵੇਂ, ਇਸ ਨੰਬਰ ਦੇ ਉੱਤੇ ਤੁਹਾਨੂੰ ਇੱਕ ਟੈਲੀਗ੍ਰਾਮ ਗਰੁੱਪ ਦਾ ਲਿੰਕ ਮਿਲ ਜਾਏਗਾ। ਟੈਲੀਗ੍ਰਾਮ ਜੁਆਇਨ ਕਰਨਾ ਬਹੁਤ ਹੀ ਜ਼ਰੂਰੀ ਹੈ ਜੇ ਤੁਸੀਂ ਜੇਲ੍ਹ ਬਾਰਡਰ ਦੀ ਭਰਤੀ ਬਾਰੇ ਕੋਈ ਵੀ ਅਪਡੇਟ ਲੈਣਾ ਹੈ, ਹੈ ਨਾ, ਸਿਲੇਬਸ ਲੈਣਾ ਉਸ ਦਾ, ਹੈ ਨਾ, ਅਤੇ ਉੱਥੇ ਨੋਟਸ ਵੀ ਤੁਹਾਨੂੰ ਤਿਆਰੀ ਕਰਵਾਈ ਜਾਏਗੀ ਕਿ ਕਿੱਦਾਂ ਕਿੱਦਾਂ ਤਿਆਰੀ ਕਰਨੀ ਆ। ਟੈਲੀਗ੍ਰਾਮ ਦੇ ਉੱਤੇ ਮਿਲੇਗਾ ਸਾਰਾ ਕੁਛ। ਟੈਲੀਗ੍ਰਾਮ ਦਾ ਨਾਮ ਹੈਗਾ ਆਪਣਾ Nokri Guru, ਠੀਕ ਆ। ਸਿੱਧਾ Nokri Guru ਸਰਚ ਕਰ ਲੂੰਗੇ, N O K R I ਨੌਕਰੀ, ਉਹਦੇ ਬਾਅਦ ਜੀ you are you ਗੁਰੂ, ਠੀਕ ਆ। ਇਹ ਟੈਲੀਗ੍ਰਾਮ ਗਰੁੱਪ ਦਾ ਨਾਂ ਹੈ, ਠੀਕ ਆ। ਪਹਿਲਾਂ ਇਹ ਸਰਚ ਕਰ ਲਿਓ ਜੇ ਹੁੰਦਾ, ਨਹੀਂ ਇਸ ਨੰਬਰ ਦੇ ਉੱਤੇ ਮੈਸੇਜ ਕਰਕੇ ਪੁੱਛ ਲਿਓ ਵੀ ਲਿੰਕ ਦੇ ਦਿਓ ਸਾਨੂੰ ਟੈਲੀਗ੍ਰਾਮ ਦਾ, ਉਹ ਜੁਆਇਨ ਕਰ ਲਿਓ ਅਤੇ WhatsApp group ਦੇ ਲਿੰਕ ਵਿੱਚ ਵੀ ਤੁਹਾਨੂੰ ਜੁਆਇਨ ਕਰਾ ਦਿੱਤਾ ਜਾਊਗਾ, ਠੀਕ ਆ। ਅਤੇ ਹੁਣ ਆਪਾਂ ਡਿਸਕਸ ਕਰਦੇ ਹਾਂ, ਇੱਕ ਸੌ ਉਣਾਸੀ ਪੋਸਟਾਂ ਇਹ, ਠੀਕ ਆ। ਅਤੇ ਪ੍ਰਕਾਸ਼ਿਤ ਕਦੋਂ ਹੋਈਆਂ? ਅੱਜ ਛੱਬੀ ਤਰੀਕ ਨੂੰ, ਅਤੇ ਉਨੱਤੀ ਸੱਤ ਚੌਵੀ ਨੂੰ ਔਨਲਾਈਨ ਅਪਲਾਈ ਕਰਨ ਦਾ ਲਿੰਕ ਸ਼ੁਰੂ ਹੋ ਜਾਏਗਾ, ਤੁਹਾਨੂੰ ਲਿੰਕ ਮਿਲ ਜਾਏਗਾ, ਔਨਲਾਈਨ ਅਪਲਾਈ ਤੁਸੀਂ ਕਰ ਸਕਦੇ ਹੋ। ਅਤੇ ਫੀਸ ਭਰਨ ਦੀ ਆਖਰੀ ਮਿਤੀ ਹੈਗੀ ਆ ਤੇਈ ਅੱਠ ਚੌਵੀ ਅਤੇ ਅਪਲਾਈ ਕਰਨ ਦੀ ਆਖਰੀ ਮਿਤੀ ਵੀਹ ਅੱਠ ਚੌਵੀ। ਉਨੱਤੀ ਸੱਤ ਤੋਂ ਲੈ ਕੇ ਵੀਹ ਅੱਠ ਚੌਵੀ ਤੱਕ ਤੁਸੀਂ ਸ਼ਾਮ ਦੇ ਪੰਜ ਵਜੇ ਤੱਕ ਭਰ ਸਕਦੇ ਆ। ਫੀਸ ਭਰਨ ਦੀ ਤਰੀਕ ਤੇਈ ਤੇਈ ਅੱਠ ਚੌਵੀ ਹੈ, ਠੀਕ ਆ, ਤੇਈ ਅਗਸਤ ਵੀਹ ਸੌ ਚੌਵੀ, ਠੀਕ ਆ। ਅਤੇ ਅੱਗੇ ਡਿਸਕਸ ਕਰਦੇ ਹਾਂ, ਮੇਨ ਪੁਆਇੰਟ ਡਿਸਕਸ ਕਰਾਂਗੇ, ਨਹੀਂ ਵੀਡੀਓ ਬਹੁਤ ਲੰਬੀ ਹੋ ਜਾਏਗੀ। ਅਤੇ ਇਸ ਦੇ ਵਿੱਚ ਕੁਆਲੀਫਿਕੇਸ਼ਨ ਤੁਹਾਨੂੰ ਪਤਾ ਟੈਨ ਪਲੱਸ ਟੂ ਚਾਹੀਦੀ ਆ ਅਤੇ ਪੰਜਾਬੀ ਪਾਸ ਕੀਤੀ ਹੋਣੀ ਚਾਹੀਦੀ ਤੁਸੀਂ ਦਸਵੀਂ ਦੇ ਪੱਧਰ 'ਤੇ, ਠੀਕ ਆ। ਉਸ ਤੋਂ ਬਾਅਦ ਬਾਰਡਰ ਦੀ ਭਰਤੀ ਹੈ ਜਿਹੜੀ, ਦੋ ਤਰ੍ਹਾਂ ਦੀ ਭਰਤੀ ਹੈ ਜੀ, ਬਾਰਡਰ ਅਤੇ ਮੈਟਰੋਨ। ਬਾਰਡਰ ਦੀ ਭਰਤੀ ਦੇ ਵਿੱਚ ਸਿਰਫ ਪੁਰਸ਼ ਅਪਲਾਈ ਕਰ ਸਕਦੇ ਆ, ਮੈਟਰੋਨ ਦੀ ਭਰਤੀ ਦੇ ਵਿੱਚ ਕੇਵਲ ਔਰਤਾਂ ਅਪਲਾਈ ਕਰ ਸਕਦੀਆਂ। ਪਹਿਲਾਂ ਬਾਰਡਰ ਦੇ ਵਿੱਚ physical efficiency, physical measurement test ਕਿਆ ਹੋਏਗਾ, ਤੁਹਾਡੀ ਕਿੰਨੀ ਫਿਜ਼ੀਕਲ ਐਫੀਸ਼ੀਐਂਸੀ ਹੋਣੀ ਚਾਹੀਦੀ ਆ, ਤੁਹਾਡੇ ਸਰੀਰ ਦਾ ਮਤਲਬ ਕਿ ਮਾਪਦੰਡ ਕਿੰਨਾ ਹੋਣਾ ਚਾਹੀਦਾ, ਉਸ ਬਾਰੇ ਗੱਲ ਕਰਦੇ ਹਾਂ। ਜਿਹੜੇ ਤਾਂ ਮਤਲਬ ਕਿ ਪੁਰਸ਼ਾਂ ਦਾ, ਮਤਲਬ ਕਿ ਵਾਰਡਰ ਦੀ ਭਰਤੀ ਲਈ ਮਾਪਦੰਡ ਕਿਆ ਹੈ, ਮੈਂ ਤੁਹਾਨੂੰ ਦੱਸ ਦਿਆਂ ਕਿ ਪੰਜ ਫੁੱਟ ਸੱਤ ਇੰਚ ਦੀ ਹਾਈਟ ਹੋਣੀ ਚਾਹੀਦੀ ਆ ਘੱਟੋ ਘੱਟ। ਜੇ ਕੋਈ ਡੋਗਰਾ ਕਮਿਊਨਿਟੀ ਜਾਂ ਗੋਰਖਾ ਕਮਿਊਨਿਟੀ ਨੂੰ ਬਿਲੋਂਗ ਕਰਦੇ ਆ ਤਾਂ ਪੰਜ ਫੁੱਟ ਸਾਢੇ ਚਾਰ ਇੰਚ ਹੋਣੀ ਚਾਹੀਦੀ ਹੈ ਹਾਈਟ। ਜਿਹੜੀ ਛਾਤੀ ਆ, ਆਮ ਲਈ ਸਾਰਿਆਂ ਲਈ, ਮਤਲਬ ਕਿ ਸਾਰਿਆਂ ਲਈ ਉਹ ਕਹਿ ਦਿਓ ਤੇਤੀ ਇੰਚ ਬਿਨਾਂ ਫੈਲਾਏ ਤੋਂ, ਜੇ ਫੈਲਾ ਕੇ ਮਿਣੋਗੇ ਤੁਸੀਂ ਸਾਢੇ ਚੌਂਤੀ ਇੰਚ ਹੋਣੀ ਚਾਹੀਦੀ ਆ। ਅਤੇ ਤੁਹਾਡੀਆਂ ਦੋਨਾਂ ਅੱਖਾਂ ਦਾ ਪ੍ਰੋਪਰ ਤੁਹਾਨੂੰ ਦਿਖਣਾ ਚਾਹੀਦਾ। ਜੇ ਤੁਸੀਂ ਐਨਕ ਲਾਉਂਦੇ ਆ, ਐਨਕ ਲਾ ਕੇ ਪ੍ਰੋਪਰ ਦਿਖਣਾ ਚਾਹੀਦਾ, ਐਨਕ ਤੋਂ ਬਿਨਾਂ ਐਨਕ ਤੋਂ ਬਿਨਾਂ ਤੁਹਾਨੂੰ ਪ੍ਰੋਪਰ ਦਿਖਣਾ ਚਾਹੀਦਾ, ਠੀਕ ਆ। ਤਾਂ ਪਰ ਤੁਸੀਂ ਕਲਰ ਬਲਾਈਂਡਡ ਨਹੀਂ ਹੋਣੇ ਚਾਹੀਦੇ। ਜਿਵੇਂ ਕਈਆਂ ਨੂੰ ਨਾ ਲਾਲ ਅਤੇ ਹਰਾ ਰੰਗ ਨਹੀਂ ਦਿਖਦਾ, ਠੀਕ ਆ, ਕਲਰ ਬਲਾਈਂਡਨੈਸ ਹੁੰਦੀ ਆ, ਹੈ ਨਾ, ਉਹਨਾਂ ਨੂੰ ਉਹ ਮਤਲਬ ਕਿ ਡਿਟੈਕਟ ਹੀ ਨਹੀਂ ਕਰ ਪਾਉਂਦੇ ਵੀ ਇਹ ਲਾਲ ਰੰਗ ਆ ਕਿ ਹਰਾ ਰੰਗ ਆ। ਕਈਆਂ ਨੂੰ ਨੀਲੇ ਅਤੇ ਮੇਰੇ ਖਿਆਲ 'ਚ ਯੈਲੋ 'ਚ ਡਿਫਰੈਂਸ ਨਹੀਂ ਪਤਾ ਲੱਗਦਾ, ਹੈ ਨਾ। ਅਤੇ ਮਤਲਬ ਇਹਨਾਂ ਰੰਗਾਂ ਦਾ ਪੂਰਾ ਪਤਾ ਲੱਗਣਾ ਚਾਹੀਦਾ, ਮਤਲਬ ਕਿ ਕਲਰ ਬਲਾਈਂਡਨੈਸ ਹੋਣੀ ਨਹੀਂ ਚਾਹੀਦੀ ਹਰੇਕ ਨੂੰ ਜਿਹੜਾ ਵੀ ਇਹਨੂੰ ਅਪਲਾਈ ਕਰਦਾ, ਠੀਕ ਆ। ਉਸ ਤੋਂ ਬਾਅਦ ਮੇਲ ਕੈਂਡੀਡੇਟ ਨੂੰ ਕਿਹੜੇ ਕਿਹੜੇ ਮਤਲਬ ਕਿ ਗੁਜ਼ਰਨਾ ਪੈਣਾ, ਕਿਹੜੀ ਕਿਹੜੀਆਂ ਸਟੇਜਾਂ ਦੇ ਵਿੱਚ। ਪਹਿਲਾਂ ਉਹਨਾਂ ਦੀ ਸੌ ਮੀਟਰ ਦੀ ਦੌੜ ਹੋਣੀ ਆ। ਸੌ ਮੀਟਰ ਦੀ ਦੌੜ ਲਈ ਪੰਦਰਾਂ ਸੈਕਿੰਡ ਦਾ ਸਮਾਂ ਮਿਲੇਗਾ, ਇੱਕ ਚਾਂਸ ਮਿਲੇਗਾ। ਪੰਦਰਾਂ ਸੈਕਿੰਡ ਦੇ ਸਮੇਂ ਦੇ ਵਿੱਚ ਤੁਸੀਂ ਸੌ ਮੀਟਰ ਪਾਰ ਕਰਨਾ। ਸ਼ਾਟ ਪੁੱਟ ਜਿਹਨੂੰ ਕਹਿ ਦਿੰਦੇ ਗੋਲਾ ਗੇਰਨਾ, ਗੋਲਾ ਤੁਸੀਂ ਗੇਰਿਆ ਹੋਣਾ ਸਕੂਲ ਦੇ ਟਾਈਮ, ਹੈ ਨਾ, ਅਤੇ ਸਾਢੇ ਸੱਤ ਕਿੱਲੋ ਦਾ ਨਾ ਸੋਰੀ ਸਵਾ ਸੱਤ ਕਿੱਲੋ ਦਾ ਗੋਲਾ ਹੋਏਗਾ, ਠੀਕ ਆ। ਸਵਾ ਸੱਤ ਕਿੱਲੋ ਦਾ ਗੋਲਾ, ਲਗਭਗ ਸੋਲਾਂ ਪਾਉਂਡ ਜਿਹਨੂੰ ਕਹਿ ਦਿੰਦੇ ਆ, ਤੁਸੀਂ ਪੰਜ ਪੁਆਇੰਟ ਪੰਜਾਹ ਮੀਟਰ, ਮਤਲਬ ਸਾਢੇ ਪੰਜ ਮੀਟਰ ਦੀ ਦੂਰੀ ਤੱਕ ਗੇਰਨਾ ਹੈ। ਤੁਹਾਨੂੰ ਤਿੰਨ ਚਾਂਸ ਮਿਲਣਗੇ, ਠੀਕ ਆ। ਇਹ ਪਹਿਲੇ ਚਾਂਸ 'ਚ ਨਹੀਂ ਗਿਰਿਆ, ਦੂਏ 'ਚ ਗੇਰ ਦਿਓ, ਦੂਏ 'ਚ ਨਹੀਂ ਗਿਰਿਆ, ਤੀਏ 'ਚ ਗੇਰ ਦਿਓ, ਤੀਏ 'ਚ ਨਹੀਂ ਗਿਰਿਆ ਤਾਂ ਤੁਸੀਂ ਡਿਸਕੁਆਲੀਫਾਈ ਹੋ ਜਾਓਗੇ। ਉਹ ਤੋਂ ਬਾਅਦ ਰੋਪ ਕਲਿੰਬਿੰਗ, ਰੱਸੀ ਉੱਪਰ ਨੂੰ ਚੜ੍ਹਨਾ ਫੜ ਕੇ, ਹੈ ਨਾ। ਬਹੁਤ ਸਾਰੇ ਬੱਚੇ ਬਾਕੀ ਸਾਰਾ ਕੁਛ ਕਰ ਲੈਂਦੇ ਆ, ਉਹਨਾਂ ਤੋਂ ਰੱਸੀ ਨਹੀਂ ਚੜ੍ਹੀ ਜਾਂਦੀ, ਠੀਕ ਹੈ ਨਾ। ਅਤੇ ਰੱਸੀ ਦੀ ਪ੍ਰੈਕਟਿਸ ਜ਼ਰੂਰ ਕਰਨੀ ਆ। ਪੰਦਰਾਂ ਫੁੱਟ ਰੱਸੀ ਚੜ੍ਹਨੀ ਆ ਉੱਪਰ ਨੂੰ ਤੁਸੀਂ ਅਤੇ ਤਿੰਨ ਚਾਂਸ ਮਿਲਣੇ ਆ ਤੁਹਾਨੂੰ ਰੱਸੀ ਚੜ੍ਹਨ ਲਈ, ਠੀਕ ਆ। ਅਤੇ ਉਸ ਤੋਂ ਬਾਅਦ ਅੱਗੇ ਗੱਲ ਕਰਦੇ ਹਾਂ, ਇਹ ਤਾਂ ਐਕਸ ਸਰਵਿਸਮੈਨ ਲਈ ਆ ਗਿਆ, ਠੀਕ ਆ। ਐਕਸ ਸਰਵਿਸਮੈਨ ਵਾਲੇ ਵੀ ਦੇਖ ਲੈਣ ਵੀ ਉਹਨਾਂ ਲਈ ਕਿਆ ਕ੍ਰਾਈਟੀਰੀਆ ਇਹ। ਅੱਗੇ ਚੱਲਦੇ ਹਾਂ, ਮੈਟਰਨ। ਮੈਟਰਨ ਹੋ ਗਈ ਮਤਲਬ ਕਿ ਕੇਵਲ ਇਸਤਰੀਆਂ ਲਈ, ਠੀਕ ਆ। ਇਸਤਰੀਆਂ ਲਈ ਕਿਆ ਪਲੱਸ ਟੂ ਹੋਣੀ ਚਾਹੀਦੀ ਹੈ ਘੱਟੋ ਘੱਟ, ਦਸਵੀਂ ਦੇ ਵਿੱਚ ਪੰਜਾਬੀ ਪਾਸ ਹੋਣੀ ਚਾਹੀਦੀ ਆ, ਪੰਜ ਫੁੱਟ ਤਿੰਨ ਇੰਚ ਹਾਈਟ ਚਾਹੀਦੀ ਹੈ ਇਹਨਾਂ ਦੀ, ਠੀਕ ਆ, ਠੀਕ ਆ। ਫੀਮੇਲ ਦੀ ਜਿਹੜੀ ਮੈਟਰਨ ਦੀ ਪੋਸਟ ਲਈ ਐਲੀਜੀਬਲ ਆ, ਉਹਨਾਂ ਦੀ ਪੰਜ ਫੁੱਟ ਤਿੰਨ ਇੰਚ ਹਾਈਟ ਚਾਹੀਦੀ ਆ, ਪੰਜਾਹ ਕਿਲੋ ਘੱਟੋ ਘੱਟ ਵਜਨ ਚਾਹੀਦਾ, ਠੀਕ ਆ। ਅਤੇ ਦੋਨਾਂ ਅੱਖਾਂ ਨਾਲ ਪ੍ਰੋਪਰ ਦੇਖਣਾ ਚਾਹੀਦਾ, ਐਨਕਾਂ ਨਾਲ ਅਤੇ ਬਿਨਾਂ ਐਨਕਾਂ ਨਾਲ, ਠੀਕ ਆ। ਜਿਹੜੇ ਐਨਕ ਲਾਉਂਦੇ ਉਹ ਐਨਕ ਲਾ ਕੇ ਉਹਨਾਂ ਨੂੰ ਪ੍ਰੋਪਰ ਐਨਕ ਲਾ ਕੇ ਦੇਖਣਾ ਚਾਹੀਦਾ, ਜਿਹੜੇ ਐਨਕ ਤੋਂ ਬਿਨਾਂ ਉਹਨਾਂ ਨੂੰ ਐਨਕ ਤੋਂ ਬਿਨਾਂ ਪ੍ਰੋਪਰ ਦੇਖਣਾ ਚਾਹੀਦਾ, ਪਰ ਕਲਰ ਬਲਾਈਂਡਨੈਸ ਨਹੀਂ ਹੋਣੀ ਚਾਹੀਦੀ, ਜਿਵੇਂ ਉੱਪਰ ਸਮਝਾਇਆ ਤੁਹਾਨੂੰ, ਠੀਕ ਆ। ਉਸ ਤੋਂ ਬਾਅਦ ਇਹਨਾਂ ਲਈ ਮਾਪਦੰਡ ਕੀ ਆ ਇਸਤਰੀਆਂ ਲਈ? ਇਸ ਦੇ ਵਿੱਚ ਸੌ ਮੀਟਰ ਦੀ ਜਿਹੜੀ ਦੌੜ ਆ, ਉਹ ਸਾਢੇ ਅਠਾਰਾਂ ਸੈਕਿੰਡ ਦੇ ਵਿੱਚ ਪਾਰ ਕਰਨੀ ਆ, ਇੱਕੇ ਚਾਂਸ ਮਿਲਣਾ, ਠੀਕ ਆ। ਸਾਢੇ ਅਠਾਰਾਂ ਸੈਕਿੰਡ ਦੇ ਵਿੱਚ ਸੌ ਮੀਟਰ ਦੀ ਦੌੜ ਪਾਰ ਕਰਨੀ ਆ। ਅਤੇ ਜਿਹੜਾ ਗੋਲਾ ਗੋਲਾ ਗੇਰਨਾ ਪੰਜ ਫੁੱਟ ਸੌਰੀ, ਚਾਰ ਮੀਟਰ ਗੇਰਨਾ। ਚਾਰ ਮੀਟਰ ਦੇ ਵਿੱਚ ਗੇਰਨਾ। ਕਿੰਨੇ ਕਿਲੋ ਦਾ? ਮਤਲਬ ਸਾਢੇ ਪੰਜ ਕਿਲੋ ਤੋਂ ਥੋੜ੍ਹਾ ਜਿਹਾ ਘੱਟ, ਲਗਭਗ ਸਾਢੇ ਪੰਜ ਕਿਲੋ ਦਾ ਸਮਝੋ। ਸਾਢੇ ਪੰਜ ਕਿਲੋ ਦਾ ਗੋਲਾ ਤੁਸੀਂ ਗੇਰਨਾ ਏ ਚਾਰ ਮੀਟਰ ਦੀ ਦੂਰੀ 'ਤੇ, ਠੀਕ ਆ? ਚਾਰ ਮੀਟਰ ਦੀ ਦੂਰੀ ਤੱਕ ਗੇਰਨਾ। ਉੱਥੇ ਤੇ ਜਿਹੜੀ ਰੋਪ ਕਲਿੰਬਿੰਗ ਵੀ ਆ, ਲੜਕੀਆਂ ਤੋਂ ਬਹੁਤ ਤੋਂ ਮਤਲਬ ਕਿ ਪਿਛਲੀ ਵਾਰੀ ਰੱਸੀ ਨਹੀਂ ਚੜ੍ਹਿਆ ਗਿਆ, ਬਾਰਾਂ ਫੁੱਟ ਰੱਸੀ ਚੜ੍ਹਨਾ ਉੱਪਰ ਨੂੰ, ਠੀਕ ਹੈ ਨਾ? ਰੋਪ ਕਲਿੰਬਿੰਗ ਜ਼ਰੂਰ ਸਿੱਖਣੀ ਹੈ ਤੁਸੀਂ ਸਾਰਿਆਂ ਨੇ। ਇਹ ਐਕਸ ਸਰਵਿਸਮੈਨ ਜਿਹੜੇ ਫੀਮੇਲ ਆ, ਉਹਨਾਂ ਲਈ ਇਹ ਕ੍ਰਾਈਟੀਰੀਆ, ਉਹ ਵੀ ਦੇਖ ਲੈਣ, ਠੀਕ ਆ? ਅਤੇ ਅੱਗੇ ਗੱਲ ਕਰਦੇ ਹਾਂ ਪੋਸਟਾਂ ਬਾਰੇ, ਕਿੰਨੀਆਂ ਵਰਗੀਕਰਨ ਪੋਸਟਾਂ ਦਾ ਕਿਵੇਂ ਆ। ਇੱਕ ਸੌ ਉਣਾਸੀ ਪੋਸਟਾਂ ਦੇ ਵਿੱਚੋਂ, ਠੀਕ ਆ, ਪਝੱਤਰ ਪੋਸਟਾਂ ਮੇਲ ਵਾਸਤੇ ਆ ਜਿਹੜੀਆਂ ਜਨਰਲ ਦੀਆਂ। ਬਾਰਡਰ ਦੀ ਪੋਸਟ ਹੈਗੀਆਂ ਪਝੱਤਰ ਜਨ ਜਨਰਲ ਕੈਟਾਗਰੀ ਲਈ, ਅਤੇ ਬਾਕੀ ਅਦਰ ਕੈਟਾਗਰੀ ਦੇ ਵਿੱਚ ਇਕਨੋਮਿਕ ਵੀਕਰ ਸੈਕਸ਼ਨ 'ਚ ਸਤਾਰਾਂ ਏ, ਐਸ ਸੀ ਮਜ਼੍ਹਬੀ ਅਠਾਰਾਂ ਏ, ਐਸ ਸੀ ਆਰ ਓ ਸਤਾਰਾਂ, ਬੀ ਸੀ ਅਠਾਰਾਂ ਏ, ਮਤਲਬ ਕਿ ਬੈਕਵਰਡ ਕਲਾਸਿਸ, ਠੀਕ ਆ? ਬਾਕੀ ਐਕਸ ਸਰਵਿਸਮੈਨ ਜਨਰਲ ਤੇਰਾਂ ਏ। ਬਾਕੀ ਹੋਰ ਕ੍ਰਾਈਟੀਰੀਆ ਤੁਹਾਡੇ ਸਾਹਮਣੇ ਆ, ਮਤਲਬ ਸਾਰੀਆਂ ਪੋਸਟਾਂ, ਫਰੀਡਮ ਫਾਈਟਰ ਦੀਆਂ ਵੀ ਦੋ ਪੋਸਟਾਂ, ਠੀਕ ਆ? ਸਪੋਰਟਸ ਕੋਟੇ ਦੀਆਂ ਵੀ ਪੋਸਟਾਂ, ਸਪੋਰਟਸ ਜਨਰਲ ਦੀਆਂ ਤਿੰਨ, ਸਪੋਰਟਸ ਮਜ਼੍ਹਬੀ ਇੱਕ, S sports S C R O ਇੱਕ, ਠੀਕ ਹੈ? ਐਕਸ ਸਰਵਿਸਮੈਨ ਐਸ ਸੀ ਮਜ਼੍ਹਬੀ ਚਾਰ, ex ex serviceman S C R O ਤਿੰਨ, ਐਕਸ ਸਰਵਿਸਮੈਨ ਬੀ ਸੀ ਤਿੰਨ। ਇਹ ਸਾਰੀਆਂ ਪੋਸਟਾਂ ਤੁਹਾਡੇ ਸਾਹਮਣੇ, ਕੁੱਲ ਮਿਲਾ ਕੇ ਇੱਕ ਸੌ ਪਝੱਤਰ ਪੋਸਟਾਂ ਹੋ ਜਾਂਦੀਆਂ। ਇਹ ਬਾਰਡਰ ਦੀਆਂ ਪੋਸਟਾਂ, ਸਿਰਫ ਇਹਨਾਂ ਪੋਸਟਾਂ ਲਈ ਪੁਰਸ਼ ਹੀ ਅਪਲਾਈ ਕਰ ਸਕਦੇ ਆ ਸਾਰੀਆਂ ਪੋਸਟਾਂ ਲਈ, ਠੀਕ ਆ? ਇਹ ਇੱਕ ਸੌ ਪਝੱਤਰ ਪੋਸਟਾਂ ਲਈ ਪੁਰਸ਼ ਅਪਲਾਈ ਕਰ ਸਕਦੇ ਆ। ਇੱਧਰ ਆ ਗਈਆਂ ਮੈਟਰਨ ਦੀਆਂ ਪੋਸਟਾਂ, ਹੈਗੀਆਂ ਘੱਟ ਆ, ਪਰ ਕੁੜੀਆਂ ਲਈ ਚਾਂਸ ਆ, ਘੱਟ ਪੋਸਟਾਂ ਦੇ ਕੇ ਛੱਡਣ ਨਾ। ਤਿੰਨ ਪੋਸਟਾਂ ਜਨਰਲ ਕੈਟਾਗਰੀ 'ਚ, ਇੱਕ ਮਜ਼੍ਹਬੀ 'ਚ। ਮਜ਼੍ਹਬੀ ਦੇ ਵਿੱਚ ਮਤਲਬ ਕਿ ਸਾਰੇ ਐਲੀਜੀਬਲ ਹੋ ਜਾਂਦੇ ਆ, ਠੀਕ ਆ? ਜਨਰਲ 'ਚ, ਸੌਰੀ, ਜਨਰਲ ਦੇ ਵਿੱਚ ਸਾਰੇ ਐਲੀਜੀਬਲ ਹੋ ਜਾਂਦੇ ਆ, ਮਜ਼੍ਹਬੀ ਲਈ ਟੋਟਲ ਮਤਲਬ ਕਿ ਚਾਰੇ ਬਣ ਜਾਂਦੀਆਂ ਹੈ, ਤਿੰਨ ਮਿਲਾ ਕੇ, ਠੀਕ ਆ? ਤਿੰਨ ਇਹ ਵੀ ਜੁੜ ਜਾਂਦੀਆਂ ਨਾਲ, ਠੀਕ ਆ? ਚਾਰੇ ਚਾਰ ਪੋਸਟਾਂ ਮੈਟਰਨ ਲਈ, ਠੀਕ ਆ? ਚਾਰ ਪੋਸਟਾਂ, ਜਿਸ ਦੇ ਵਿੱਚ ਤੁਹਾਨੂੰ ਕ੍ਰਾਈਟੀਰੀਆ ਦੱਸਤਾ ਵੀ ਤੁਹਾਨੂੰ ਕਿਵੇਂ ਸਿਲੈਕਸ਼ਨ ਹੋਣੀ ਹੈ ਤੁਹਾਡੀ। ਇੱਕ ਪੇਪਰ ਵੀ ਹੋਣਾ, ਠੀਕ ਆ? ਫਿਜ਼ੀਕਲ ਮਾਪਦੰਡ ਤਾਂ ਹੈਗੇ ਹੀ ਹੈਗੇ ਆ, ਤੁਹਾਡਾ ਪੇਪਰ ਵੀ ਹੋਣਾ। ਪੇਪਰ ਬਾਰੇ ਮੈਂ ਤੁਹਾਨੂੰ ਦੱਸੂਗਾ ਸਿਲੇਬਸ ਕਿਆ ਹੈ, ਉਹਦੇ ਬਾਰੇ ਵੀ ਅੱਗੇ ਦੱਸਣਾ। ਵੀਡੀਓ ਥੋੜ੍ਹੀ ਲੰਬੀ ਹੋ ਜਾਏਗੀ, ਪਰ ਤੁਹਾਨੂੰ ਅੱਜ ਸਾਰਾ ਕੁਝ ਦੱਸ ਦੂੰਗਾ। ਅਤੇ ਅੱਗੇ ਗੱਲ ਕਰਦੇ ਹਾਂ ਆਪਾਂ ਇਹਦੇ ਵਿੱਚ ਤਨਖਾਹ। ਤਨਖਾਹ ਬੇਸਿਕ ਪੇ ਪ੍ਰੋਬੇਸ਼ਨ ਦੇ ਟਾਈਮ ਉੱਨੀ ਹਜ਼ਾਰ ਨੌ ਸੌ ਆ ਬੇਸਿਕ ਪੇ। ਤਿੰਨ ਸਾਲ ਦਾ ਜਦੋਂ ਪ੍ਰੋਬੇਸ਼ਨ ਤੁਹਾਡਾ ਖਤਮ ਹੋ ਗਿਆ, ਲਗਭਗ ਤਨਖਾਹ ਤੁਹਾਡੀ ਹੋ ਜਾਏਗੀ ਚਾਲੀ ਹਜ਼ਾਰ ਦੇ ਕਰੀਬ, ਠੀਕ ਆ? ਚਾਲੀ ਹਜ਼ਾਰ ਦੇ ਕਰੀਬ ਤੁਹਾਡੀ ਤਿੰਨ ਸਾਲ ਤੋਂ ਬਾਅਦ ਤਨਖਾਹ ਹੋ ਜਾਏਗੀ। ਉਸ ਟਾਈਮ ਦੇ ਭੱਤਿਆਂ ਦੇ ਹਿਸਾਬ ਨਾਲ ਡੀ ਡੀਅਰਨੈਸ ਅਲਾਉਂਸ, ਮਹਿੰਗਾਈ ਭੱਤਾ ਕਹਿ ਦਿੰਦੇ ਆ, ਹੈ ਨਾ, ਉਹ ਉੱਪਰ 'ਤੇ ਉਹ ਤੁਹਾਡਾ ਹਾਊਸ ਰੈਂਟ ਅਲਾਉਂਸ ਹੋ ਗਿਆ, ਮੋਬਾਇਲ ਅਲਾਉਂਸ ਹੋ ਗਿਆ, ਜਿਹੜੇ ਵੀ ਭੱਤੇ ਮਿਲਦੇ ਆ, ਉਹ ਤੋਂ ਸਾਰੇ ਭੱਤੇ ਮਿਲਾ ਕੇ ਲਗਭਗ ਚਾਲੀ ਹਜ਼ਾਰ ਦੇ ਕਰੀਬ ਤੁਹਾਡੀ ਤਨਖਾਹ ਹੋ ਜਾਏਗੀ, ਠੀਕ ਆ? ਅਤੇ ਤਿੰਨ ਸਾਲ ਦਾ ਕਾਰਜਕਾਲ ਪੂਰਾ ਕਰਨ ਤੋਂ ਬਾਅਦ ਜਿਹੜਾ ਪ੍ਰੋਬੇਸ਼ਨ ਦਾ, ਠੀਕ ਆ। ਉਸ ਤੋਂ ਬਾਅਦ ਅੱਗੇ ਆ ਗਈ ਉਮਰ ਹੱਦ ਸੀਮਾ। ਸਤਾਈ ਸਾਲ ਤੱਕ ਜਨਰਲ ਦੀ, ਠੀਕ ਆ, ਉਮਰ ਹੋਣੀ ਚਾਹੀਦੀ ਹੈ ਅਠਾਰਾਂ ਤੋਂ ਲੈ ਕੇ ਸਤਾਈ ਸਾਲ ਤੱਕ। ਜਨਰਲ ਕੈਟਾਗਰੀ ਦੇ ਵਿੱਚ ਜਿਨ੍ਹਾਂ ਨੇ ਅਪਲਾਈ ਕਰਨਾ, ਅਠਾਰਾਂ ਤੋਂ ਸਤਾਈ ਸਾਲ ਤੱਕ ਦੀ ਉਮਰ। ਐਸ ਸੀ ਜਾਂ ਬੀ ਸੀ ਕੈਟਾਗਰੀ 'ਚ ਜਿਨ੍ਹਾਂ ਨੇ ਅਪਲਾਈ ਕਰਨਾ, ਉਹਨਾਂ ਦੀ ਬੱਤੀ ਸਾਲ ਤੱਕ ਉਮਰ ਹੋਣੀ ਚਾਹੀਦੀ ਹੈ। ਪੰਜ ਸਾਲ ਦੀ ਰਿਲੈਕਸੇਸ਼ਨ ਉਹਨਾਂ ਨੂੰ ਮਿਲੀ। ਬੱਤੀ ਸਾਲ ਤੱਕ ਉਮਰ ਹੋਣੀ ਚਾਹੀਦੀ ਹੈ ਘੱਟੋ ਘੱਟ।
ਅਠਾਰਾਂ ਸਾਲ, ਵੱਧੋ ਵੱਧ ਬੱਤੀ ਸਾਲ ਹੋਣੀ ਚਾਹੀਦੀ ਆ। ਐਕਸ ਸਰਵਿਸਮੈਨ ਲਈ ਅਲੱਗ ਰੂਲ ਆ, ਉਹ ਆਪਣੇ ਅਮੈਂਡਡ ਟਾਈਮ ਟੂ ਟਾਈਮ ਜਿਹੜੇ ਉਹਨਾਂ ਦੇ ਰੂਲ ਨਿਕਲਦੇ ਆ, ਉਹ ਦੇਖ ਸਕਦੇ ਆ। ਅੱਗੇ ਆ ਗਿਆ ਫੀਸ ਦਾ ਵੇਰਵਾ। ਹਜ਼ਾਰ ਰੁਪਏ ਫੀਸ ਜਨਰਲ ਕੈਟਾਗਰੀ ਲਈ ਅਤੇ ਸੁਤੰਤਰਤਾ ਸੰਗਰਾਮੀ, ਜਿਨ੍ਹਾਂ ਨੂੰ ਫਰੀਡਮ ਫਾਈਟਰ ਕਹਿੰਦੇ ਆ, ਅਤੇ ਖਿਡਾਰੀਆਂ ਲਈ ਹਜ਼ਾਰ ਰੁਪਏ ਫੀਸ ਆ। ਬਾਕੀ S C, B C, E W S category ਹੈ ਜਿਹੜੀ, ਉਹਨਾਂ ਦੀ ਢਾਈ ਸੌ ਫੀਸ ਅਤੇ ਐਕਸ ਸਰਵਿਸਮੈਨ ਡਿਪੈਂਡੈਂਟ ਦੀ ਦੋ ਸੌ ਰੁਪਏ ਫੀਸ, ਠੀਕ ਆ। ਅੱਗੇ ਚੋਣ ਦੀ ਵਿਧੀ ਕੀ ਆ? ਦੋ ਪੇਪਰ ਹੋਣੇ ਆ ਤੁਹਾਡੇ, ਇੱਕ paper part A, part B। Part A ਸਿਰਫ ਪੰਜਾਬੀ ਦਾ ਪੇਪਰ ਹੋਏਗਾ, ਪੰਜਾਬੀ ਪੱਧਰ ਦਾ ਪੇਪਰ, ਠੀਕ ਆ। ਉਹਦਾ ਮੈਂ ਤੁਹਾਨੂੰ ਸਿਲੇਬਸ ਦਿਖਾ ਦੂੰਗਾ ਅਤੇ ਉਹ ਵੀ ਤੁਹਾਨੂੰ ਮਤਲਬ ਕਿ ਉਸ ਦੇ ਵਿੱਚ ਮਿਲ ਜੇਗਾ। ਪੀ ਟ੍ਰਿਪਲ ਐਸ ਬੀ ਨੇ ਇੱਕ ਕਾਮਨ ਸਿਲੇਬਸ ਬਣਾਇਆ ਹੋਇਆ ਪਾਰਟ ਏ ਦੇ, ਜਿਸ ਦੇ ਵਿੱਚ ਤੁਹਾਨੂੰ ਪੰਜਾਹ ਨੰਬਰ ਦਾ ਪੇਪਰ ਹੁੰਦਾ ਅਤੇ ਪੱਚੀ ਨੰਬਰ ਘੱਟੋ ਘੱਟ ਲੈਣੇ ਪੈਂਦੇ ਆ, ਠੀਕ ਆ। ਉਸ ਦੇ ਵਿੱਚ ਸ਼ਾਇਦ ਨੈਗੇਟਿਵ ਮਾਰਕਿੰਗ ਨਹੀਂ ਹੁੰਦੀ, ਠੀਕ ਆ। ਅਤੇ ਉਹਦਾ ਸਿਲੇਬਸ ਤੁਹਾਨੂੰ ਟੈਲੀਗ੍ਰਾਮ ਦੇ ਉੱਤੇ ਪਾ ਦਾਂਗੇ। ਅਤੇ ਉਸ ਤੋਂ ਬਾਅਦ ਇੱਕ ਪਾਰਟ ਬੀ ਹੁੰਦਾ, ਪਾਰਟ ਬੀ ਜਿਸ ਦੇ ਵਿੱਚ ਤੁਸੀਂ ਮੇਨ ਮੈਰਿਟ ਦੇ ਮੈਰਿਟ ਦੇ ਬੇਸ 'ਤੇ ਤੁਹਾਡੀ ਸਿਲੈਕਸ਼ਨ ਹੋਣੀ ਆ। ਮੇਨ ਪਾਰਟ ਬੀ ਦੇ ਹੀ ਨੰਬਰ ਤੁਹਾਡੇ ਦੇਖੇ ਜਾਣੇ ਆ, ਉਸ ਦੇ ਬੇਸ 'ਤੇ ਤੁਹਾਡੀ ਸਿਲੈਕਸ਼ਨ ਹੋਣੀ ਆ, ਠੀਕ ਆ। ਪਾਰਟ ਬੀ ਦਾ ਸਿਲੇਬਸ ਦੋ ਜੋ ਦੋ ਹਜ਼ਾਰ ਇੱਕੀ ਦਾ ਤੁਹਾਨੂੰ ਮੈਂ ਦਿਖਾ ਦਿੰਦਾ, ਇੱਕ ਮਿੰਟ ਰੁਕੋ। ਇਹ ਦੋ ਹਜ਼ਾਰ ਇੱਕੀ ਦੇ ਵਿੱਚ ਜੋ ਪੋਸਟਾਂ ਆਈਆਂ ਸੀ, ਉਹਨਾਂ ਦਾ ਸਿਲੇਬਸ ਸੀ। ਸਿਲੇਬਸ ਲਗਭਗ ਸੇਮ ਰਹੇਗਾ, ਬਸ ਇਸ ਦੇ ਵਿੱਚ ਪਾਰਟ ਏ ਇੱਕ ਪੇਪਰ ਜੁੜ ਜਾਏਗਾ ਪੰਜਾਬੀ ਦਾ, ਜੋ ਪੰਜਾਹ ਨੰਬਰ ਦਾ ਤੁਹਾਨੂੰ ਦੱਸਿਆ। ਅਤੇ ਇਸ ਨੂੰ ਪਹਿਲਾਂ ਦੇਖ ਲਓ ਤੁਸੀਂ, ਇਸ ਦੇ ਵਿੱਚ ਕਿਆ ਕਿਆ ਸੀ, ਹੈ ਨਾ, ਜੋ ਉਸ ਟਾਈਮ ਸੀ, ਮਤਲਬ ਕਿ ਪੇਪਰ ਦੇ ਵਿੱਚ ਸਿਲੇਬਸ ਕਿਆ ਸੀ। ਪਹਿਲਾਂ ਤਾਂ ਮੈਥ ਆਇਆ ਸੀ, ਕੁਆਂਟੀਟੇਟਿਵ ਐਪਟੀਟਿਊਡ ਕਹਿ ਦਿੰਦੇ ਹੈ ਨਾ ਜਿਹਨੂੰ, number series, profit loss calculation, ਤੁਹਾਡੇ ਸਾਹਮਣੇ ਸਾਰਾ ਸਿਲੇਬਸ, ਪਰਸੈਂਟੇਜ, ਹੈ ਨਾ, ਪ੍ਰੋਬਲਮ। ਜਿਨ੍ਹਾਂ ਨੇ ਹੁਣ ਕਾਂਸਟੇਬਲ ਦਾ ਪੇਪਰ ਦਿੱਤਾ, ਉਹਨਾਂ ਲਈ ਤਾਂ ਆਮ ਹੀ ਆ, ਮਤਲਬ ਕਿ ਸੇਮ ਹੀ ਰਿਪੀਟ ਹੋ ਰਿਹਾ ਨਾ, ਲਗਭਗ ਸੇਮ ਹੀ ਸਿਲੇਬਸ ਆ। ਪੰਦਰਾਂ ਨੰਬਰ ਦਾ ਮੈਥ ਦਾ ਪਾਰਟ ਆ। ਉਹ ਤੋਂ ਬਾਅਦ ਕੰਪਿਊਟਰ ਦਾ ਪਾਰਟ, ਠੀਕ ਆ, ਜੋ ਮੇਨ ਪਾਰਟ ਆ ਪੱਚੀ ਨੰਬਰ ਦਾ ਇਸ ਦੇ ਵਿੱਚ ਕੰਪਿਊਟਰ ਦਾ ਪਾਰਟ, ਠੀਕ ਆ। ਠੀਕ ਆ, ਪੁਰਾਣੇ ਸਿਲੇਬਸ ਦੀ ਗੱਲ ਕਰਦੇ ਹਾਂ ਆਪਾਂ, ਨਵੇਂ 'ਚ ਥੋੜ੍ਹਾ ਬਹੁਤਾ ਚੇਂਜ ਹੋ ਸਕਦਾ, ਲਗਭਗ ਮੋਸਟਲੀ ਸੇਮ ਰਹੇਗਾ। ਯਾਨੀ ਕਿ ਤੁਸੀਂ ਤਿਆਰੀ ਸ਼ੁਰੂ ਕਰ ਸਕਦੇ ਆ ਇਹ ਟੌਪਿਕਾਂ ਨੂੰ ਲੈ ਕੇ ਹੁਣ ਤੋਂ, ਹੈ ਨਾ। ਸਿਲੇਬਸ ਪਤਾ ਨਹੀਂ ਕਦ ਤੱਕ ਪੀ ਟ੍ਰਿਪਲ ਐਸ ਬੀ ਨੇ ਅਪਲੋਡ ਕਰਨਾ, ਉਸ ਤੋਂ ਪਹਿਲਾਂ ਤੁਸੀਂ ਤਿਆਰੀ ਸ਼ੁਰੂ ਕਰ ਸਕਦੇ, ਕਿਉਂਕਿ ਪੁਰਾਣੀ ਭਰਤੀ ਜਿਹੜੀ ਹੋਈ ਆ ਵਾਰਡਰ ਮੈਟਰੋਨ ਦੀ ਆ, ਤੁਸੀਂ ਦੇਖ ਸਕਦੇ ਆ ਇਸ ਸਿਲੇਬਸ ਨਾਲ ਹੋਈ ਸੀ, ਠੀਕ ਆ। ਉਸ ਦੇ ਵਿੱਚ ਆ ਕੰਪਿਊਟਰ ਦੇ ਟੌਪਿਕ ਦਿੱਤੇ ਹੋਏ ਆ ਸਾਰੇ, ਠੀਕ ਆ। ਆਪਾਂ ਤਿਆਰੀ ਕਰਵਾਵਾਂਗੇ ਆਪਾਂ ਤੁਹਾਨੂੰ। ਟੈਲੀਗ੍ਰਾਮ ਦੇ ਉੱਤੇ ਜੁੜ ਜਾਓ, ਟੈਲੀਗ੍ਰਾਮ ਦੇ ਉੱਤੇ ਹੀ ਤੁਹਾਨੂੰ ਤਿਆਰੀ ਦੇ ਨੋਟਸ ਮਿਲਣੇ ਆ, ਸਾਰਾ ਕੁਝ ਮਿਲਣਾ। Nokri Guru ਟੈਲੀਗ੍ਰਾਮ ਆ, ਠੀਕ ਆ, ਉਸ ਦੇ ਉੱਤੇ ਜੁਆਇਨ ਕਰ ਲਓ। ਅਠਾਨਵੇਂ ਅਠਾਸੀ ਚੌਹੱਤਰ ਛੱਤੀ ਉਨਾਨਵੇਂ ਨੰਬਰ ਦੇ ਉੱਤੇ ਮੈਸੇਜ ਕਰ ਦਿਓ। ਤੇ ਇੱਕ ਰੀਜਨਿੰਗ ਐਬਿਲਿਟੀ, ਰੀਜਨਿੰਗ ਜਿਸ ਦੇ ਵਿੱਚ ਪੰਦਰਾਂ ਨੰਬਰ ਦੀ ਰੀਜਨਿੰਗ ਆਉਣੀ ਹੈ, ਪੱਚੀ ਨੰਬਰ ਦਾ ਕੰਪਿਊਟਰ, ਪੰਦਰਾਂ ਦਾ ਮੈਥ। ਤੇ ਅੱਗੇ ਆ ਗਈ ਇੰਗਲਿਸ਼। ਇੰਗਲਿਸ਼ ਦਾ ਇਹ ਟੌਪਿਕ ਤੁਹਾਡੇ ਸਾਹਮਣੇ, ਤੁਸੀਂ ਟੌਪਿਕ ਦੇਖ ਲਿਓ, ਹੈ ਨਾ। ਮੇਨ ਨੰਬਰ ਨਾ ਦੇਖਿਓ, ਨੰਬਰ ਉੱਪਰ ਥੱਲੇ ਇਸ ਵਾਰੀ ਕਰ ਸਕਦੇ ਆ ਇਹ, ਹੈ ਨਾ। ਥੋੜ੍ਹਾ ਇੱਕ ਸੌ ਵੀਹ ਨੰਬਰ ਦਾ ਸੀ, ਕਿਆ ਪਤਾ ਇਸ ਵਾਰੀ ਸੌ ਨੰਬਰ ਦਾ ਕਰ ਦੇਣ, ਹੈ ਨਾ। ਅਤੇ ਮਤਲਬ ਨੰਬਰ ਉੱਪਰ ਥੱਲੇ ਕਰ ਸਕਦੇ ਹਾਂ, ਟੌਪਿਕ ਲਗਭਗ ਸੇਮ ਹੀ ਰਹਿਣਗੇ, ਹੈ ਨਾ। ਰੀਜਨਿੰਗ ਦੇ ਟੌਪਿਕ ਦੇਖ ਲਿਓ, ਇਹਨਾਂ ਦੀ ਲਗਭਗ ਤਿਆਰੀ ਸ਼ੁਰੂ ਕਰ ਦਿਓ। ਇੰਗਲਿਸ਼ ਇੰਗਲਿਸ਼ ਦੀ ਅਤੇ ਪੰਜਾਬੀ ਦੇ, ਇੰਗਲਿਸ਼ ਅਤੇ ਪੰਜਾਬੀ ਦੇ ਤੀਹ ਨੰਬਰ ਦਾ ਆਉਣਾ ਹੈ ਨਾ, ਬਹੁਤ ਹੀ ਵੱਡਾ ਰੋਲ ਹੈ ਇੰਗਲਿਸ਼ ਅਤੇ ਪੰਜਾਬੀ ਦਾ। ਲਗ ਪੰਦਰਾਂ ਪੰਦਰਾਂ ਨੰਬਰ 'ਚ ਤੁਸੀਂ ਵੰਡ ਲਓ, ਠੀਕ ਹੈ, ਪੰਜਾਬੀ ਗ੍ਰਾਮਰ ਅਤੇ ਇੰਗਲਿਸ਼ ਗ੍ਰਾਮਰ, ਹੈ ਨਾ। ਉਸ ਤੋਂ ਬਾਅਦ ਜੀ ਕੇ, ਜੀ ਕੇ ਇੰਡੀਆ ਅਤੇ ਪੰਜਾਬ ਦੀ, ਹੈ ਨਾ, ਇੰਡੀਆ ਅਤੇ ਪੰਜਾਬ ਲੈਵਲ ਦੀ ਜੀ ਕੇ ਆਏਗੀ ਇਸ ਦੇ ਵਿੱਚ, ਕਰੰਟ ਅਫੇਅਰ ਵੀ ਆਏਗੀ, ਠੀਕ ਆ।
ਇਹ ਤੁਸੀਂ ਦੇਖ ਲੈਣੀ ਹੈ, ਇਸ ਦੇ ਵਿੱਚ ਕਿਆ ਟੌਪਿਕ ਦਿੱਤੇ ਹੋਏ ਆ। ਉਸ ਤੋਂ ਬਾਅਦ ਸਭ ਤੋਂ ਮੇਨ ਰੋਲ ਪੋਲਿਟੀ ਦਾ, ਜਿਵੇਂ ਕਾਂਸਟੇਬਲ ਦੇ ਪੇਪਰ 'ਚ ਪੋਲਿਟੀ ਆਈ ਆ। ਲਗਭਗ ਜਿਨ੍ਹਾਂ ਨੇ ਕਾਂਸਟੇਬਲ ਦਾ ਪੇਪਰ ਕਰਿਆ ਨਾ, ਉਹਨਾਂ ਦੀ ਤਾਂ ਮਤਲਬ ਕਿ ਤਿਆਰੀ ਲਗਭਗ ਹੈਗੀ ਆ, ਹਨਾ। ਆਪਾਂ ਨੇ ਕਾਂਸਟੇਬਲ ਦੇ ਪੇਪਰ ਲਈ ਐਪ ਦੇ ਉੱਤੇ ਮਹਾਪੈਕ ਵੀ ਇੱਕ ਕਰਿਆ ਹੋਇਆ ਅਪਲੋਡ, ਤੁਸੀਂ ਮਹਾਪੈਕ ਦੇ ਵਿੱਚੋਂ ਹਜੇ ਫਿਲਹਾਲ ਤਿਆਰੀ ਸ਼ੁਰੂ ਕਰ ਸਕਦੇ ਆ। ਬਾਕੀ ਜਿਹੜਾ ਮੇਨ ਸਿਲੇਬਸ ਆਏਗਾ, ਉਸ ਦੇ ਅਕੋਰਡਿੰਗਲੀ ਆਪਾਂ ਤੁਹਾਨੂੰ ਸਿਲੇਬਸ ਦੇ ਅਪਡੇਟਡ ਡਾਟਾ ਮਤਲਬ ਕਿ ਪ੍ਰੋਵਾਈਡ ਕਰਵਾ ਦਾਂਗੇ, ਠੀਕ ਆ। ਵੈਸੇ ਤੁਸੀਂ ਹੁਣ ਤੋਂ ਤਿਆਰੀ ਆਪਣੀ ਸ਼ੁਰੂ ਕਰ ਦਿਓ। ਜਿਹੜੇ ਬੱਚੇ ਹੁਣ ਤੋਂ ਤਿਆਰੀ ਸ਼ੁਰੂ ਕਰੋਗੇ, ਉਹਨਾਂ ਦਾ ਹੀ ਪੇਪਰ ਕਲੀਅਰ ਹੋਣਾ। ਅਸਲ 'ਚ ਨਾ ਜਿਹੜੇ ਬੱਚੇ ਪੇਪਰ ਕੋਲ ਜਾ ਕੇ ਕਹਿੰਦੇ ਆ, ਸਰ ਕਿਵੇਂ ਪੜ੍ਹੀਏ, ਕਿਵੇਂ ਕਲੀਅਰ ਕਰੀਏ ਪੇਪਰ, ਇੱਦਾਂ ਨਹੀਂ ਹੋਏ ਕਰਦਾ ਪੇਪਰ ਕਲੀਅਰ। ਕੋਈ ਤੀਰ ਨਹੀਂ ਹੈਗਾ ਆਪਾਂ ਨੇ ਇੱਕਦਮ ਛੱਡ ਦੇਣਾ ਵੀ ਉਦੋਂ ਹੀ ਪੇਪਰ ਕਲੀਅਰ ਹੋ ਜਾਏਗਾ। ਹੁਣ ਤੋਂ ਤਿਆਰੀ ਸ਼ੁਰੂ ਕਰਨੀ ਪੈਣੀ ਆ। ਇਹ ਬੇਸਿਕ ਲਾ ਤੇ ਕਨਸਟੀਟਿਊਸ਼ਨ, ਮਤਲਬ ਪੋਲਿਟੀ ਦੇ ਪੰਦਰਾਂ ਨੰਬਰ ਦਾ, ਹਨਾ। ਤੇ ਕੁੱਲ ਮਿਲਾ ਕੇ ਤੁਹਾਡੇ ਸਾਹਮਣੇ ਸਾਰੇ ਟੌਪਿਕ ਦੇ ਦਿੱਤੇ ਆਪਾਂ ਨੇ, ਦੱਸਤੇ, ਦਿਖਾਤੇ। ਇਹ ਸਿਲੇਬਸ ਆਪਾਂ ਤੁਹਾਨੂੰ ਟੈਲੀਗ੍ਰਾਮ ਦੇ ਉੱਤੇ ਦੇ ਦਾਂਗੇ। ਟੈਲੀਗ੍ਰਾਮ ਤੁਸੀਂ ਜੁਆਇਨ ਕਰ ਲਓ Nokri Guru. ਨਾਲੇ ਤੁਸੀਂ ਜਿਹੜਾ ਮਤਲਬ ਕਿ ਅਠਾਨਵੇਂ ਅਠਾਸੀ ਚੌਹੱਤਰ ਛੱਤੀ ਉਨਾਨਵੇਂ ਨੰਬਰ, ਇਸ ਦੇ ਉੱਤੇ ਮੈਸੇਜ ਕਰ ਦਿਓ ਜੇ ਤੁਹਾਡਾ ਕੋਈ ਵੀ ਸਵਾਲ ਆ, ਠੀਕ ਆ। ਤੇ ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ, ਧੰਨਵਾਦ।